ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਪੰਜਾਬ ਦੇ ਵਿਰਾਸਤੀ ਖੇਡਾਂ ਜਾਂ ਵਿਰਾਸਤੀ ਸ਼ੌਂਕਾਂ ਨਾਲ ਜੁੜੇ ਨੇ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਕਈ ਦਿਨਾਂ ਤੋਂ ਇੱਕ ਗੱਲ ਦੇਖਣ ਨੂੰ ਆ ਰਹੀ ਹੈ ਬਾਈ, ਪਹਿਲਾਂ ਜਿਵੇਂ ਕਿ ਗਰੇਹਾਊਂਡ ਕੁੱਤਿਆਂ ਦੀਆਂ ਦੌੜਾਂ, ਬਲਦਾਂ ਦੀਆਂ ਦੌੜਾਂ ਤੇ ਰੋਕ ਲੱਗੀ ਸੀਗੀ ਤੇ ਕਬੂਤਰਬਾਜ਼ੀ ਤੇ ਵੀ ਰੋਕ ਲਾਤੀ। ਮਤਲਬ ਕਿ ਵੀ ਪਤਾ ਨਹੀਂ ਤਾਂ ਸਰਕਾਰਾਂ ਕਿੱਥੇ ਸੁੱਤੀਆਂ ਨੇ ਜਾਂ ਪਤਾ ਨਹੀਂ ਆਪਣੇ ਲੋਕ ਹੀ ਕਿੱਧਰ ਗਏ ਹੋਏ ਨੇ ਬਾਈ, ਇੱਕ ਇੱਕ ਕਰਕੇ ਆਪਣੀ ਜਿਹੜੀ ਵਿਰਾਸਤੀ ਖੇਡ ਹੈ ਉਹ ਰੋਕੀ ਜਾ ਰਹੀ ਹੈ, ਹੈ ਨਾ, ਪੂਰਨ ਤੌਰ ਤੇ ਰੋਕੀ ਜਾ ਰਹੀ ਹੈ। ਤੇ ਇਹ ਜਿਹੜੀਆਂ ਐਪਲੀਕੇਸ਼ਨਾਂ ਕੱਢੀਆਂ ਗਈਆਂ ਨੇ, ਇਹ ਆਰਗੇਨਾਈਜੇਸ਼ਨ ਹੈ ਪੇਟਾ, ਵਰਲਡ ਪ੍ਰੋਟੈਕਸ਼ਨ ਜਾਂ ਐਨੀਮਲ ਪ੍ਰੋਟੈਕਸ਼ਨ ਕਹਿ ਦਿੰਦੇ ਇਹਨੂੰ ਆਪਾਂ, ਉਹਦੀ ਇੱਕ NGO ਬਣੀ ਹੋਈ ਹੈ, ਵਰਲਡ ਲੈਵਲ ਦੀ ਹੈ। ਉਹਨਾਂ ਨੇ ਇਹ ਐਪਲੀਕੇਸ਼ਨਾਂ ਕੱਢੀਆਂ DC ਸਾਹਿਬਾਨਾਂ ਨੂੰ, ਮਾਨਯੋਗ ਸੁਪਰੀਮ ਕੋਰਟ ਤੋਂ ਕਢਾਈਆਂ ਨੇ ਵੀ ਇਹ ਜਿਹੜੀ ਬਾਜ਼ੀਆਂ ਕਬੂਤਰਾਂ ਦੀਆਂ ਜਾਂ ਦੌੜਾਂ ਹੁੰਦੀਆਂ ਨੇ, ਇਹ ਜਾਨਵਰਾਂ ਤੇ ਅੱਤਿਆਚਾਰ ਕਰਦੇ ਨੇ। ਇਹਦੇ 'ਚ ਅੱਤਿਆਚਾਰ ਵਾਲੀ ਕੋਈ ਗੱਲ ਨਹੀਂ ਗੀ। ਜਿੰਨੇ ਵੀ ਜਾਨਵਰਾਂ ਦੀ ਹੋਂਦ ਬਰਕਰਾਰ ਹੈਗੀ ਜਾਂ ਕੁਦਰਤ ਦੀ ਹੋਂਦ ਬਰਕਰਾਰ ਹੈ, ਉਹ ਇਨਸਾਨ ਨਾਲ ਪਿਆਰ ਕਰਕੇ ਹੀ ਹੈ। ਜਿਹੜੀਆਂ ਚੀਜ਼ਾਂ ਤੋਂ ਇਨਸਾਨ ਦੀ ਰੁਚੀ ਘਟ ਗਈ, ਉਹ ਖਤਮ ਹੋ ਗਈਆਂ, ਅਲੋਪ ਹੋ ਗਈਆਂ। ਕਬੂਤਰ, ਕੁੱਤੇ, ਬਲਦ, ਘੋੜੇ, ਹੋਰ ਚੀਜ਼ਾਂ ਜਿਹੜੀਆਂ ਬਚੀਆਂ ਨੇ, ਜੇ ਇਨਸਾਨ ਉਹਨਾਂ ਨੂੰ ਪਿਆਰ ਕਰਦਾ ਹੈ, ਤਾਂ ਹੀ ਉਹ ਕਰਦਾ ਹੈ। ਕਬੂਤਰਾਂ ਨੂੰ ਜਾਂ ਕੁੱਤਿਆਂ ਨੂੰ ਸਾਂਭਣ ਵਾਲੇ ਲੋਕ ਬਾਈ ਬਹੁਤ ਖਰਚਾ ਕਰਦੇ ਨੇ, ਬਹੁਤ ਪਿਆਰ ਨਾਲ ਇਹਨਾਂ ਨੂੰ ਰੱਖਦੇ ਨੇਗੇ, ਠੀਕ ਹੈ ਨਾ। ਹੁਣ ਕੁੱਤਿਆਂ ਵਾਲੇ ਲੋਕ ਹੈ, ਸਾਲ ਕੁੱਤੇ ਨੂੰ ਪਾਲਦੇ ਨੇ, 2 ਮਹੀਨੇ ਕੁੱਤਿਆਂ ਦੀਆਂ ਦੌੜਾਂ ਹੁੰਦੀਆਂ, ਇੱਕ ਹਫ਼ਤੇ 'ਚ ਇੱਕ ਵਾਰੀ ਉਹਨੂੰ ਡੱਕਰਨਾ ਹੈਗਾ। ਤੇ ਡੱਕਰਨਾ ਕਿੰਨਾ ਹੈ? ਕੋਈ 50 ਮੀਟਰ ਹੈ, ਕੋਈ 40 ਮੀਟਰ ਹੈ, ਇੱਕ ਵਾਰੀ ਉਹਨੇ ਭੱਜਣਾ, ਉਹਦੇ ਨਾਲ ਤੇ ਕੀ ਅੱਤਿਆਚਾਰ ਹੋ ਗਿਆ ਦੱਸੋ। ਉਸ ਤੋਂ ਅਗਲੀ ਗੱਲ, ਕਬੂਤਰ ਹੈ, ਕਬੂਤਰ ਬਣੇ ਉੱਡਣ ਖਾਤਰ ਹੈ। ਕਬੂਤਰ ਦੀਆਂ ਘੱਟ ਤੋਂ ਘੱਟ ਮੇਰੇ ਦੇਖਣ ਅਨੁਸਾਰ ਵੀ 22-25 ਨਸਲਾਂ ਨੇਗੀਆਂ, ਜਿਹੜੀਆਂ ਉਦੂੰ ਗਾਹਾਂ ਹੋਰ ਵੀ ਨੇ, ਜਿਵੇਂ ਫੈਂਸੀ ਆ ਗਏ, ਉੱਡਣ ਵਾਲੇ ਆ ਗਏ, ਠੀਕ ਹੈ, ਰੇਸਰ ਕਬੂਤਰ ਆ ਗਏ, ਜਿਹੜੇ ਇੰਡੀਪੈਂਡੈਂਟ, ਆਜ਼ਾਦ ਨਹੀਂ ਗੇ ਇਹ, ਇਹ ਡਿਪੈਂਡੈਂਟ ਹੈ, ਇਨਸਾਨ ਤੇ ਡਿਪੈਂਡੈਂਟ ਨੇ। ਕਦੇ ਵੀ ਇੰਨੇ ਯਾਰ ਆਪਾਂ ਸਮਾਜ 'ਚ ਇੰਨੇ ਲੋਕ ਵਿਚਰਦੇ ਆ ਬਾਈ ਕਬੂਤਰਾਂ ਵਾਲੇ, ਕਦੇ ਚਿੱਟੇ ਕਬੂਤਰਾਂ ਦੀ ਡਾਰ ਵੇਖੀ ਹੈ? ਜੇ ਵੇਖੀ ਹੋਊ ਤਾਂ ਉਹ ਡਾਰ ਜਾਂ ਤਾਂ ਮੰਦਰ ਤੇ, ਜਿੱਥੇ ਇਨਸਾਨਾਂ ਦਾ ਆਵਾ ਜਾਵਾ ਹੋਊ, ਚੋਗ ਪੈਂਦੀ ਹੋਊ, ਪਾਣੀ ਧਾਣੀ ਪੈਂਦਾ ਹੋਊ, ਉੱਥੇ ਡਾਰ ਮਿਲੂ ਤੈਨੂੰ, ਮੰਦਰ ਗੁਰਦੁਆਰੇ ਤੇ। ਕਿਉਂ ਉੱਥੇ ਲੋਕ ਜਾਂਦੇ ਆਪਣੇ ਤੜਕੇ ਦਾ ਮੱਥਾ ਟੇਕਣ ਜਾਂਦਾ, ਉਹ ਮੁੱਠੀ ਦਾਣਿਆਂ ਦੀ ਲਈ ਜਾਂਦਾ, ਨਾਲੇ ਦਾਣੇ ਖਿਲਾਰਿਆ ਹੁੰਦਾ ਉੱਥੇ ਥੜੇ ਤੇ, ਨਾਲੇ ਪਾਣੀ ਪਾਇਆ ਹੁੰਦਾ, ਉੱਥੋਂ ਕਬੂਤਰ ਚੁੱਕ ਲੈਂਦੇ, ਉੱਥੇ ਬਹਿੰਦੇ ਆ।
ਕਿਤੇ ਊਂ ਰਹਿੰਦੇ ਦੇਖੇ ਆ? ਇਹ ਜੰਗਲੀ ਨਹੀਂ ਰਹਿ ਸਕਦੇਗੇ, ਇਹ ਡਿਪੈਂਡਡ ਹੈ ਇਨਸਾਨ ਤੇ ਡਿਪੈਂਡਡ ਨੇ। ਦੂਜੀ ਗੱਲ ਬਾਈ, ਇਹਨਾਂ ਨੂੰ ਜਿਹੜਾ ਇਹਨਾਂ ਦਾ ਪਰਵਰਿਸ਼ ਹੈ, ਸੈਟਅਪ ਹੈ, ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਸ਼ੌਂਕ ਪਿਆਰ ਨਾਲ ਰੱਖਿਆ ਹੋਇਆ ਹੈ, ਗਰਾਊਂਡ ਲੈਵਲ ਤੇ ਆ ਕੇ ਇੱਕ ਵਾਰੀ ਜ਼ਰੂਰ ਦੇਖਣਾ ਬਣਦਾ ਹੈ, ਚਾਹੇ ਉਹ ਪੈਟਾ ਸੰਸਥਾ ਹੈ, ਚਾਹੇ ਕੋਈ ਹੋਰ ਸੰਸਥਾ ਹੈ, ਚਾਹੇ ਕੋਈ ਜੰਗਲਾਤ ਮਹਿਕਮਾ ਹੈ, ਵਣ ਵਿਭਾਗ ਹੈ, ਜਿਹਨੂੰ ਵੀ ਇਹ ਜ਼ਿੰਮੇਵਾਰੀ ਦਿੱਤੀ ਹੈ, ਇੱਕ ਵਾਰੀ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਚੈਕਿੰਗ ਕਰਕੇ ਤਾਂ ਦੇਖੋ ਵੀ ਇਹਨਾਂ ਦੀ ਜਿਹੜੀ ਪਰਵਰਿਸ਼ ਹੋ ਰਹੀ ਹੈ, ਉਹ ਲੱਖਾਂ ਰੁਪਏ ਲਾ ਕੇ ਲੋਕਾਂ ਨੇ ਸੈਟਅਪ ਬਣਾਏ ਹੋਏ ਨੇ, ਘੋੜੀਆਂ ਵਾਲਿਆਂ ਨੇ ਕਰੋੜਾਂ ਰੁਪਏ ਲਾਏ ਨੇ, ਕੁੱਤਿਆਂ ਵਾਲਿਆਂ ਨੇ ਲੱਖਾਂ ਕਰੋੜਾਂ ਰੁਪਏ ਲਾਏ ਨੇ, ਕਬੂਤਰਾਂ ਵਾਲਿਆਂ ਨੇ ਲੱਖਾਂ ਰੁਪਏ ਲਾ ਕੇ ਖੁੱਡੇ ਪਾਏ ਹੋਏ ਨੇ। ਉਹੋ ਜਿਹਾ ਪ੍ਰਬੰਧ ਚੰਗੇ ਕਿਸੇ ਘਰ ਦੇ ਬਹਿਣ ਉੱਠਣ ਦਾ ਨਹੀਂ ਹੁੰਦਾ ਜਿਹੋ ਜਿਹਾ ਖੁੱਡਿਆਂ ਦਾ ਕੀਤਾ ਹੋਇਆ। ਬਾਕੀ ਸਿਰੇ ਬਾਈ ਜਿਹੜੀ ਚੋਗ ਪਾਉਂਦੇ ਆ ਇਹ ਬਦਲਵਾਂ ਦਾਣਾ, ਤਕਰੀਬਨ ਕਮ ਸੇ ਕਮ ਇਹਨਾਂ ਦੀ ਖੁਰਾਕ ਤੇ ਦੇਖਭਾਲ ਲਈ ਅੱਧੋਂ ਜ਼ਿਆਦਾ ਦਵਾਈਆਂ ਫੋਰਨ ਤੋਂ ਆਉਂਦੀਆਂ, ਜਿੱਥੋਂ ਸਪੈਸ਼ਲੀ ਪੀਜ਼ਨ ਖਾਤਰ ਜਾਂ ਕਬੂਤਰਾਂ ਖਾਤਰ ਬਣਦੀਆਂ ਨੇ ਜਿਹੜੀਆਂ ਦਵਾਈਆਂ ਇਹਨਾਂ ਨੂੰ ਦੇਣੀਆਂ ਬਣਦੀਆਂ ਵੀ ਆਹ ਵਿਟਾਮਿਨ ਨੇ, ਆਹ ਇਦਾਂ ਦੀਆਂ ਨਾ ਉਹ ਚੀਜ਼ਾਂ। ਜੇ ਫੇਰ ਵੀ ਕਿਤੇ ਕਿਸੇ ਆਰਗੇਨਾਈਜੇਸ਼ਨ ਨੂੰ ਇਹ ਲੱਗਦਾ ਵੀ ਇਹਨਾਂ ਤੇ ਅਤਿਆਚਾਰ ਹੋ ਰਿਹਾ ਜਾਂ ਕਰੂਰਤਾ ਹੋ ਰਹੀ ਹੈ, ਤਾਂ ਉਹ ਇੱਕ ਵਾਰੀ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਦੀ ਚੈਕਿੰਗ ਕਰਨੀ ਤਾਂ ਬਣਦੀ ਹੈ ਨਾ। ਕਈ ਵਾਰੀ ਕਸੂਰਵਾਰ ਕੋਈ ਹੋਰ ਹੈ, ਕਈ ਵੀਡੀਓ ਕਿਸੇ ਹੋਰ ਦੇਸ਼ਾਂ ਦੀਆਂ ਫਿਰਦੀਆਂ ਨੇ, ਉਹਨਾਂ ਵੀਡੀਓ ਨੂੰ ਦੇਖ ਕੇ ਤੇ ਇੰਡੀਆ ਜਾਂ ਪੰਜਾਬ ਨੂੰ ਟਾਰਗੇਟ ਕਰਨਾ ਤਾਂ ਗਲਤ ਹੈ ਕਿ ਨਹੀਂ? ਗਰਾਊਂਡ ਲੈਵਲ ਤੇ ਆਉਣ, ਚੈਕਿੰਗ ਕਰਨ। ਐ ਪੂਰਨ ਤੌਰ ਤੇ ਕਿਸੇ ਚੀਜ਼ ਤੇ ਰੋਕ ਲਾਉਣ ਨਾਲ ਤਾਂ ਉਹਨੂੰ ਖਤਮ ਕਰਨਾ ਹੈਗਾ, ਤਾਂ ਖਤਮ ਹੋ ਜਾਣੀ ਹੈ। ਖਤਮ ਹੋ ਗਈ, ਲੋਕਾਂ ਦਾ ਇਹਨਾਂ ਚੀਜ਼ਾਂ ਨੂੰ ਪਿਆਰ ਮੁੱਕ ਜਾਣਾ, ਇਹ ਚੀਜ਼ਾਂ ਕੁਦਰਤ ਤੋਂ ਖਤਮ ਹੋਣ ਲੱਗ ਜਾਣਗੀਆਂ, ਅਲੋਪ ਹੋਣ ਲੱਗ ਜਾਣਗੀਆਂ। ਹੋਰ ਬਹੁਤ ਥਾਈਂ ਪਾਪ ਹੋ ਰਹੇ ਨੇਗੇ ਜਿਨ੍ਹਾਂ ਨੂੰ ਰੋਕਣ ਵਾਲੀ ਜਗ੍ਹਾ ਬਣਦੀ ਹੈ। ਕੁੱਕੜ ਨੇ, ਰੋਜ਼ਾਨਾ ਲੱਖਾਂ ਕੁੱਕੜ ਵੱਢੇ ਜਾਂਦੇ ਆ, ਉਹ ਉੱਥੇ ਉਹ ਤੇ ਕਿਉਂ ਨਹੀਂ ਰੋਕਥਾਮ ਲੱਗ ਰਹੀ? ਬੱਕਰੇ ਵੱਢੇ ਜਾਂਦੇ ਨੇ, ਉਹ ਤੇ ਕਿਉਂ ਰੋਕਥਾਮ ਲੱਗ ਰਹੀ? ਕਿ ਉਹ ਖਾਣ ਲਈ ਵਰਤੇ ਜਾਂਦੇ ਨੇ, ਸਵਾਦ ਆਉਂਦੇ ਨੇਗੇ ਕਿ ਨਹੀਂ? ਤਾਂ ਵੀ ਤਾਂ ਕਰਕੇ ਇਹ ਚੀਜ਼ ਚੱਲਦੀ ਹੈ ਨਾ ਵੀ ਜਿਹੜੇ ਸਵਾਦ ਖਾਤਰ ਵਰਤੇ ਜਾਂਦੇ ਨੇ। ਪਰ ਨਹੀਂ, ਇਹ ਕਿਤੇ ਨਾ ਕਿਤੇ ਜਾ ਕੇ ਸਾਡੇ ਵਿਰਾਸਤੀ ਖੇਡਾਂ ਜਿਹੜੀਆਂ ਇਹਨਾਂ ਨੂੰ ਅਲੋਪ ਕਰਦੀ ਹੈ, ਸਾਨੂੰ ਸਾਡੀ ਵਿਰਾਸਤ ਨੂੰ ਤੋੜ ਰਹੀ ਹੈ ਪੰਜਾਬ ਨੂੰ, ਹਨਾ। ਤੇ ਅਗਲੀ ਗੱਲ ਮੇਰੀ ਉਹਨਾਂ ਭਰਾਵਾਂ ਵਾਸਤੇ ਹੈ ਜਿਹੜੇ YouTube, Instagram ਜਾਂ Facebook ਜਾਂ ਸੋਸ਼ਲ ਮੀਡੀਆ ਤੇ ਕਿਸੇ ਤਰੀਕੇ ਨਾਲ ਵੀ ਕੋਈ ਚਲਾ ਰਹੇ ਨੇ। ਬਹੁਤ ਚੰਗੀ ਗੱਲ ਆ, ਉਹ ਕਬੂਤਰਬਾਜ਼ੀ ਜਾਂ ਕੁੱਤਿਆਂ ਦੀਆਂ ਦੌੜਾਂ, ਘੋੜਿਆਂ ਦੀਆਂ ਜਾਂ ਬਲਦਾਂ ਦੀਆਂ ਦੌੜਾਂ, ਇਹਨਾਂ ਦੇ ਹਿੱਤ 'ਚ ਵੀਡੀਓ ਬਣਾਉਂਦੇ ਨੇ। ਤੇ ਮੇਰੀ ਗੁਜ਼ਾਰਿਸ਼ ਹੈ ਕਿ ਮੇਰੇ ਛੋਟੇ ਭਰਾਵਾਂ ਨੂੰ, ਵੱਡੇ ਭਰਾਵਾਂ ਨੂੰ, ਵੀਰ ਬਣ ਕੇ ਗੱਲ ਉਹੀ ਕਰਿਓ ਵੀਡੀਓ ਤੇ ਜਿਹੜੀ ਦਾ ਆਪਾਂ ਤੱਥਾਂ ਦੇ ਆਧਾਰ ਨਾਲ ਜਵਾਬ ਦੇ ਸਕਦੇ ਹਾਂ, ਜਾਂ ਆਪਣੇ ਕੋਲੇ ਉਹਦੀ ਕੋਈ ਰਾਈਟ ਵੇ ਹੈ, ਤੁਹਾਡੇ ਕੋਲੇ ਲਿਖਤੀ ਰੂਪ 'ਚ ਹੈ ਜਾਂ ਸੁਣਨ ਮੁਤਾਬਕ ਤੁਹਾਡੇ ਕੋਲੇ ਹੈ ਵੀ ਅਸੀਂ ਆਹ ਗੱਲ ਐ ਕਹਿ ਸਕਦੇ ਹਾਂ ਤੇ ਇਹ ਸਹੀ ਹੈਗੀ। ਪਰ ਉਹੋ ਜਿਹੀ ਕੋਈ ਗੱਲ ਨਾ ਕਰਿਓ ਜਿਹਦਾ ਜਵਾਬ ਕੱਲ੍ਹ ਨੂੰ ਤੁਹਾਨੂੰ ਦੇਣਾ ਨਾ ਆਵੇ, ਕਿਉਂਕਿ ਵੀਡੀਓ ਜਿਹੜੀਆਂ ਆਪਾਂ ਪਾਉਣੇ ਆ ਜਾਂ ਆਪਾਂ ਕੋਈ ਵੀ ਗੱਲ ਬੋਲ ਕੇ ਪਾਉਣੇ ਆ, ਇਹ ਉਹ ਸੰਸਥਾ ਤੱਕ, ਆਰਗੇਨਾਈਜੇਸ਼ਨ ਤੱਕ, ਉਹਨਾਂ ਬੰਦਿਆਂ ਤੱਕ ਜਾਂਦੀ ਹੈ। ਕੱਲ੍ਹ ਨੂੰ ਆਪਾਂ ਤੋਂ ਆਪਣੀਆਂ ਗੱਲਾਂ ਦੇ ਸਵਾਲ ਪੁੱਛਣ ਤੇ ਆਪਣੇ ਕੋਲੋਂ ਜਵਾਬ ਨਾ ਆਉਣ, ਉਹੋ ਜਿਹੀ ਕੋਈ ਵੀਡੀਓ ਬਣਾ ਕੇ ਨਾ ਪਾਇਓ। ਕੋਈ ਵੀ ਜਿਵੇਂ ਕਾਨੂੰਨਨ ਉਹ ਚੱਲਿਆ, ਆਪਾਂ ਕਾਨੂੰਨਨ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਨੀ ਹੈ ਵੀ ਜੀ ਅਸੀਂ ਇਸ ਤਰੀਕੇ ਦੇ ਆਹ ਸਾਡਾ ਸ਼ੌਂਕ ਹੈ ਜਾਂ ਇਸ ਤਰੀਕ ਨੂੰ ਅਸੀਂ ਇਸ ਨੂੰ ਮੋਹ ਕਰਦੇ ਹਾਂ, ਠੀਕ ਹੈ, ਉਹ ਆਪਾਂ ਆਪਣਾ ਹਿੱਤ ਦੱਸਣਾ ਹੈਗਾ। ਕਈ ਵਾਰੀ ਕਿਸੇ ਦੀ ਛਵੀ ਜਦੋਂ ਕੋਈ ਕਿਸੇ ਬਾਰੇ ਹੋਰ ਬੰਦਾ ਦੱਸਦਾ ਹੈ, ਉਹਦੇ 'ਚ ਉਹਦੇ ਜਿਹੜੇ ਪੱਖ ਹੈ ਉਹ ਵੀ ਗਲਤ ਤਰੀਕੇ ਨਾਲ ਪੇਸ਼ ਕਰ ਦਿੰਦਾ ਹੈ। ਜਦੋਂ ਬੰਦਾ ਆਪ ਦੱਸਦਾ ਹੈ, ਆਪਦੇ ਮੂੰਹੋਂ ਬਿਆਨ ਕਰਦਾ ਹੈ, ਉਹ ਪੱਖ ਸਹੀ ਪੇਸ਼ ਹੋ ਜਾਂਦੇ ਨੇ, ਠੀਕ ਹੈ ਨਾ। ਇਹਦੇ 'ਚ ਕੀ ਪਤਾ ਆਰਗੇਨਾਈਜੇਸ਼ਨ ਨੂੰ ਕਿਸੇ ਨੇ ਜਾ ਕੇ ਜਾਂ ਕਿਸੇ ਨੇ ਜਿਹਨੇ ਕੋਈ ਉਹਨਾਂ ਤੱਕ ਦਰਖਾਸਤ ਦਿੱਤੀ ਹੈ ਜਾਂ ਉਹਨਾਂ ਨੂੰ ਜਿਹੜੇ ਬੰਦੇ ਨੇ ਕਿਹਾ ਹੈ, ਉਹਨੇ ਕੁੱਤੇ ਵਾਲਿਆਂ ਦੀ, ਕਬੂਤਰ ਵਾਲਿਆਂ ਦੀ, ਘੋੜੇ ਵਾਲਿਆਂ ਦੀ, ਬਲਦ ਵਾਲਿਆਂ ਦੀ ਜਿਹੜੀ ਛਵੀ ਹੈ ਜਾਂ ਜਿਹੜਾ ਉਹਨਾਂ ਦੀ ਦਿੱਖ ਹੈ ਉਹ ਕਿਸ ਤਰੀਕੇ ਨਾਲ ਪੇਸ਼ ਕੀਤੀ, ਆਪਾਂ ਨੂੰ ਪਤਾ ਨਹੀਂਗਾ। ਜਿਵੇਂ ਜਿਵੇਂ ਅੱਗੇ ਆਊਗੀ ਉਵੇਂ ਪਤਾ ਲੱਗੂਗਾ। ਸੋ ਭਰਾ ਸਾਰੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਆਪਾਂ ਇਹ ਸਰਕਾਰ ਤੱਕ, ਮਾਨਯੋਗ ਸੀਐਮ ਸਾਹਿਬ ਉਹਨਾਂ ਤੱਕ, ਮਾਨਯੋਗ ਪ੍ਰਾਈਮ ਮਿਨਿਸਟਰ ਉਹਨਾਂ ਤੱਕ ਆਪਾਂ ਇੱਕ ਅਰਜ਼ ਬੇਨਤੀ ਕਰ ਸਕਦੇ ਹਾਂ ਵੀ ਸਾਡਾ ਇਹ ਵਿਰਾਸਤੀ ਸ਼ੌਂਕ ਹੈ, ਸਾਡੇ ਦਿਲ ਦੇ ਨੇੜੇ ਹੈ, ਠੀਕ ਹੈ, ਸਾਡੇ ਲਈ ਬਹੁਤ ਨਿੱਜੀ ਹੈ। ਅਸੀਂ ਇਹ 'ਚ ਕੋਈ ਕਰੂਰਤਾ ਜਾਂ ਇਹਦੇ 'ਚ ਅਸੀਂ ਕੋਈ ਅੱਤਿਆਚਾਰ ਨਹੀਂ ਕਰ ਰਹੇ। ਸਾਡਾ ਇੱਕ ਵਾਰੀ ਪੱਖ ਦੇਖਿਆ ਜਾਵੇ। ਹਾਂ, ਉਸ ਤੋਂ ਅਗਲੀ ਗੱਲ ਹੈ, ਜੇ ਫੇਰ ਵੀ ਇਹਨਾਂ ਨੂੰ ਲੱਗਦਾ ਹੈ ਕੋਈ ਇਹ ਪਾਵਰਾਂ ਦੇ ਕੇ ਡਾਕਟਰਾਂ ਤੱਕ, ਜੰਗਲਾਤ ਮਹਿਕਮੇ ਤੱਕ, ਹਰੇਕ ਤਰੀਕੇ ਦਾ ਮਹਿਕਮਾ ਇਹਨਾਂ ਕੋਲ ਹੈਗਾ ਗਾ, ਜੇ ਚਾਹਣ ਤਾਂ ਇਹ ਕੀ ਨਹੀਂ ਕਰ ਸਕਦੇ, ਟੀਮਾਂ ਬਣਾ ਦੇਣ ਵੀ ਕਦੋਂ ਵੀ ਆ ਕੇ ਚੈਕਿੰਗ ਕਰ ਸਕਦੇ ਆ। ਜੇ ਉਹਦੇ 'ਚ ਇਹਨਾਂ ਨੂੰ ਲੱਗੂ ਵੀ ਕਰੂਰਤਾ ਹੈ, ਉਹਨੂੰ ਰਾਈਟ ਆਫ ਬਣਦਾ ਜੁਰਮਾਨਾ ਜਿਹੜਾ ਕੁਝ ਵੀ ਬਣਦਾ ਉਹ ਕਰ ਦੇਣ। ਪਰ ਜਦੋਂ ਆਪਾਂ ਕਰ ਹੀ ਰਹੇ ਹਨਾ। ਤੇ ਦੂਜੀ ਗੱਲ ਬਾਈ, ਇਹ ਚੀਜ਼ਾਂ ਸਾਰੇ ਰਲ ਮਿਲ ਕੇ ਪਿਆਰ ਨਾਲ ਰਹੋ। ਜਿਹੜੇ ਆਪਾਂ ਤੋਂ ਸੀਨੀਅਰ ਪਲੇਅਰ ਨੇ ਜਾਂ ਆਪਾਂ ਤੋਂ ਪਹਿਲਾਂ ਇਹਨਾਂ ਗੱਲਾਂ ਵਿੱਚ ਵਿਚਰ ਚੁੱਕੇ ਨੇ, ਉਹਨਾਂ ਨੂੰ ਪਤਾ ਹੈ, ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਉਹਨਾਂ ਦੇ ਮੁਤਾਬਕ ਹੀ ਚੱਲਣਾ ਚਾਹੀਦਾ ਹੈ, ਠੀਕ ਹੈ ਨਾ। ਉਹੀ ਆਪਣੇ ਨੂੰ ਬਿਹਤਰ ਜਵਾਬ ਦੇ ਸਕਦੇ ਨੇਗੇ। ਇਹ 1960 ਦੇ ਵਿੱਚ ਕਾਨੂੰਨ ਬਣਿਆ ਸੀ, ਜਿੱਥੋਂ ਤੱਕ ਮੈਂ ਵੀ ਕੁਛ ਨਾ ਕੁਛ ਇਹਦੇ ਬਾਰੇ ਸਟੱਡੀ ਕੀਤਾ, ਪੜ੍ਹਿਆ ਵੀ ਉਹਦੇ 'ਚ ਕਬੂਤਰ ਨਹੀਂ ਆ ਰਹੇ। ਪਰ ਜਦੋਂ ਕੋਈ ਗੱਲ ਚੱਲਦੀ ਹੁੰਦੀ ਹੈ, ਜਦੋਂ ਕੋਈ ਆਟਾ ਪੀਂਹਦਾ ਹੈ, ਵਿੱਚ ਘੁਣ ਵੀ ਪੀਸਿਆ ਜਾਂਦਾ, ਉਹ ਚੀਜ਼ ਹੋ ਗਈ ਕਿਸੇ ਤਰੀਕੇ ਦੇ ਵਿੱਚ ਇਹ ਵੀ ਪੀਸੀਆਂ ਗਈਆਂ। ਜਾਂ ਤਾਂ ਇਹ ਜਮੇ ਹੀ ਸਾਰੀਆਂ ਹੀ ਬੰਦ ਹੋਣਗੀਆਂ ਜਾਂ ਉਹਨਾਂ ਦਾ ਵੀ ਭਲਾ ਹੋਣਾ ਹੋਊਗਾ ਤੇ ਇਹ ਚੀਜ਼ ਕਰਕੇ, ਹੈ ਨਾ। ਸੋ ਭਰਾ ਸਾਰੇ ਧਿਆਨ ਰੱਖਿਓ, ਜ਼ਿਆਦਾਤਰ ਵੀਡੀਓ ਪਾਉਣ ਵਾਲੇ, ਉਦੋਂ ਬਾਅਦ ਜੋ ਵੀ ਕੋਈ ਪ੍ਰੋਗਰਾਮ ਉਲੀਕੀਦਾ ਹੈਗਾ, ਸੀਨੀਅਰ ਪਲੇਅਰ ਜਿਹੜੇ ਵੀ ਕੋਈ ਪੰਜਾਬ ਦੇ ਨੇ, ਜੇ ਉਹ ਉਲੀਕਣਗੇ, ਆਪਾਂ ਤਿਲ ਫੁੱਲ ਉਹਨਾਂ ਦੇ ਨਾਲ ਆ ਬਾਈ, ਸਹਿਯੋਗ ਦੇਵਾਂਗੇ, ਕੋਸ਼ਿਸ਼ ਕਰਾਂਗੇ ਵੀ ਆਪਣੀ ਆਵਾਜ਼ ਹੈ ਜਿਹੜੀ, ਆਪਣੇ ਸ਼ੌਂਕ ਦੀ ਲਾਲਸਾ ਹੈ, ਇਹ ਸਰਕਾਰ ਤੱਕ ਜਾਵੇ ਤੇ ਦੁਬਾਰਾ ਤੋਂ ਇਹ ਚਾਲੂ ਹੋਵੇ। ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਇਹ ਛੇਤੀ ਤੋਂ ਛੇਤੀ ਦੁਬਾਰੇ ਉੱਦਾਂ ਹੀ ਮੇਲੇ ਲੱਗਣ, ਉੱਦਾਂ ਹੀ ਇਹ ਸ਼ੌਂਕ ਪ੍ਰਫੁੱਲਤ ਹੋਣ ਤੇ ਸਭ ਦੇ ਘਰੇ ਪ੍ਰਮਾਤਮਾ ਤੰਦਰੁਸਤੀ ਰੱਖੇ। ਸਤਿ ਸ਼੍ਰੀ ਅਕਾਲ ਭਰਾ, ਕਮੈਂਟ ਕਰਕੇ ਜਰੂਰ ਦੱਸਿਓ ਜੇ ਕੋਈ ਗੱਲ ਮੈਥੋਂ ਕਿਸੇ ਪ੍ਰਤੀ ਕੋਈ ਗਲਤ ਬੋਲੀ ਗਈ ਹੋਵੇ ਤਾਂ ਮਾਫੀ ਚਾਹੁੰਦਾ।